ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਮਿੱਟੀ ਲਾਉਣ ਦਾ ਦੂਜਾ ਦਿਨ ਤੇ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਲਾਉਣੀ ਸਿੰਗਲ ਮਿੱਟੀ। ਇਹ ਦੇਖੋ ਬੰਦੇ, ਦਿਖਾਉਣਾ ਤੁਹਾਨੂੰ। ਆਹ ਸਿੰਗਲ ਲਾਉਣੀ ਆ ਅੱਜ, ਵੱਢ ਕੇ ਨਹੀਂ ਲਾਉਣੀ, ਸਿੱਧੀ ਲਾਉਣੀ ਆ ਇਦਾਂ। ਅੱਜ ਬੰਦੇ ਚੇਂਜ ਹੋ ਗਏ, ਇੱਕ ਬੰਦਾ ਉਹ ਆ ਗਿਆ ਤੇ ਦੋ ਆਹ ਬੰਦਾ ਉਹੀ ਆ ਕੱਲ ਵਾਲਾ ਲੜਨ ਵਾਲਾ। ਇਹਨੂੰ ਵੱਲ ਨਹੀਂ ਆਉਂਦਾ, ਵੱਲ ਸਿਖਾਉਂਦਾ ਪਿਆ ਨਾਲ ਦਾ ਬੰਦਾ। ਹਾਂਜੀ, ਮਿੱਟੀ ਲਾਉਂਦੇ ਚਾਹ ਆ ਗਈ, ਹੁਣ ਮੁੰਡੇ ਆ ਗਿਆ ਚਾਹ ਪੀਣ। ਇੱਕ ਮੁੰਡੇ ਨੂੰ ਵੱਲ ਹੈ ਨਹੀਂਗਾ। ਕਿਹੜੇ ਇਹ ਕਿਹੜੇ ਮੁੰਡੇ ਨੂੰ ਵੱਲ ਹੈ ਨਹੀਂਗਾ? ਇਹਨੂੰ ਵੱਲ ਹੈ ਨਹੀਂ,
ਇਹਨੂੰ ਵੱਲ ਹੈ ਨਹੀਂ ਬਾਈ।
ਇਹਨੂੰ ਵੱਲ ਸਿਖਾਉਣਾ ਅੱਜ।
ਹਾਂ,
ਅੱਜ ਇਹਨੂੰ ਦਿਹਾੜੀ ਨਹੀਂ ਮਿਲਣੀ। ਵੱਲ ਵੱਲ
ਨਰੇਗੇ ਵਾਲਾ, ਨਰੇਗੇ ਵਾਲਾ ਕੰਮ ਹੈ ਤਾਂ ਅੱਜ।
ਨਰੇਗੇ ਵਾਲਾ ਬੰਦਾ ਇਹ।
ਇਹਨੂੰ ਪੈਸਾ ਕੁਛ ਨੀ ਮਿਲਣਾ। ਪੈਸਾ ਕੁਛ ਨਹੀਂ ਮਿਲਣਾ, ਨਰੇਗੇ ਦਿਹਾੜੀ ਲਵਾਉਣੀ ਆ।
ਹਾਂ, ਚਾਹ ਆ ਗਈ ਆ, ਹੁਣ ਚਾਹ ਚੂ ਪੀ ਕੇ ਫੇਰ ਵੱਲ ਸਿਖਾਉਣੇ ਮੁੰਡੇ ਨੂੰ। ਤੇ ਉਹ ਪਈਆਂ ਕਹੀਆਂ
ਹੁਣ ਅਸੀਂ ਲਾਉਣ ਲੱਗੇ ਆ।
ਤੇ ਆ ਬੀਜੀਆਂ ਪਈਆਂ ਵਿੱਚ ਮੂਲੀਆਂ, ਗੋਭੀ ਦੇ ਨਾਲ ਨਾਲ ਮੂਲੀਆਂ ਵੀ ਤਿਆਰ ਆ। ਨਾ ਨਾ ਪੰਗੇ ਨਾ ਲਿਆ ਕਰ ਯਾਰ। ਕਹੀ ਪਛਾਣ ਆਪਦੀ, ਕਹੀ ਕਿਹੜੀ ਤੇਰੀ?
ਉਹ ਬਈ, ਉਹ ਬਈ।
ਹੈਂ, ਠੀਕ ਆ। ਆ ਮੋਤੀ ਦੀ ਆ, ਆ ਮੇਰੀ ਆ ਕਹੀ। ਡੈ ਹੋ ਗਿਆ ਅਗਲਾ।
ਪਾ।
ਮਿੱਟੀ ਲਾਉਂਦੇ ਲਾਉਂਦੇ ਥੱਕ ਗਏ, ਹੁਣ ਕਰਨ ਲੱਗ ਗਏ ਆਰਾਮ ਤੇ ਨਾਲੇ ਮੋਬਾਇਲ ਵੇਖੀ ਜਾਂਦੇ ਆ ਨਾਲ। ਆਹ ਬੰਦਾ ਵੀ ਜੇਬ 'ਚ ਪਤਾ ਨਹੀਂ ਕੀ ਕੱਢੀ ਜਾਂਦਾ ਤੇ ਇੱਧਰ ਬੈਠਾ ਮੈਂ। ਆਰਾਮ ਰੂਮ ਕਰਕੇ ਫਿਰ ਕਰਦੇ ਆ ਫਿਰ ਕੰਮ। ਇੱਕ ਪੱਖੀ ਲਾ ਕੇ ਅੱਜ ਟਾਈਮ ਨਾਲ ਹੀ ਚਲੇ ਜਾਣਾ ਘਰ ਨੂੰ।
ਹਾਂਜੀ, ਮਿੱਟੀ ਲਾਉਂਦੇ ਲਾਉਂਦੇ ਆਪਾਂ ਆ ਚੁੱਕੇ ਸੀ ਘਰੇ। ਅੱਜ ਟਾਈਮ ਨਾਲ ਹੀ ਆ ਗਏ ਸੀ ਕਿਉਂਕਿ ਮੁੰਡੇ ਨੂੰ ਕੰਮ ਸੀ ਤੇ ਸਾਰੇ ਟਾਈਮ ਨਾਲ ਆ ਗਏ, ਤਕਰੀਬਨ ਪੰਜ ਵਜੇ ਹਟ ਕੇ ਆ ਗਏ ਸੀ ਉੱਥੋਂ। ਤੇ ਅੱਜ ਦਾ ਇਹ ਵਲੌਗ ਕਰਾਂਗੇ ਇੱਥੇ ਹੀ ਖਤਮ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਬਾਕੀ ਮਿਲਾਂਗੇ ਜਲਦੀ ਅਗਲੀ ਵੀਡੀਓ 'ਚ। ਉਦੋਂ ਤੱਕ ਸਾਰਿਆਂ ਨੂੰ ਬਾਏ।